ਵਿਵਾਦਾਂ 'ਚ ਫਸੇ ਫਿਲੌਰ ਦੇ S H O Bhushan Kumar ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਜਦੋਂ ਇਸ ਦੀਆਂ ਕੁਝ ਵੀਡੀਓਜ਼ ਤੇ ਰਿਕਾਰਡਿੰਗ ਵਾਇਰਲ ਹੋਈਆਂ ਤਾਂ ਹੁਣ S H O ਦੇ ਪਰਿਵਾਰਕ ਮੈਂਬਰ ਵੀ ਮੀਡੀਆ ਦੇ ਸਾਹਮਣੇ, ਜਿਨ੍ਹਾਂ ਨੇ ਇਸ ਮਾਮਲੇ ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪਰਿਵਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ S H O ਦੀ ਪਤਨੀ ਤੇ ਉਹਨਾਂ ਦੇ ਬੇਟੇ ਨੇ ਪਿਤਾ ਦੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਕਈ ਵੱਡੇ ਇਲਜ਼ਾਮ ਵੀ ਲਗਾਏ ਗਏ।
ਸੋਸ਼ਲ ਮੀਡੀਆ ਤੇ ਹੈਗੀ ਆ ਜਿਹਦੇ ਵਿੱਚ ਉਹ ਬਨਿਆਨ ਦੇ ਵਿੱਚ ਨਜ਼ਰ ਆਉਂਦੇ ਨੇ, ਫਿਰ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਸਰ, ਉਹ ਇੱਦਾਂ ਹੈ ਜੀ, ਜਿਸ ਦਿਨ ਇਹ ਦੂਸਰੇ ਕੇਸ ਦੀ ਗੱਲ ਹੈ, ਜਿਹੜੇ ਇੱਕ ਨਾਲ ਹੋਰ ਦੋ ਤਿੰਨ ਕੁੜੀਆਂ ਪੇਸ਼ ਹੋਈਆਂ ਨਾ ਸਰ, ਉਹਦੇ ਵਿੱਚ ਇਹ ਗੱਲ ਇਸ ਤਰ੍ਹਾਂ ਹੈ ਕਿ ਮੇਰੇ ਫਾਦਰ ਸੀਗੇ ਉਸ ਦਿਨ ਰੈਸਟ ਤੇ।
ਹਾਂਜੀ।
ਉਹਨਾਂ ਨੇ ਬਕਾਇਦਾ ਨਾਲ ਉਹਨਾਂ ਦੇ ਪੰਚ, ਪਿੰਡ ਦੇ ਪੰਚ ਤੇ ਸਰਪੰਚ ਵਗੈਰਾ ਵੀ ਨਾਲ ਸੀਗੇ। ਉਹ ਕੁੜੀਆਂ ਇਕੱਲੀਆਂ ਨਹੀਂ ਸੀਗੀਆਂ ਜਿਸ ਦਿਨ ਦੀ ਇਹ ਗੱਲ ਹੈ ਜੀ। ਤੇ ਮੇਰੇ ਉਹਨਾਂ ਨੇ ਮੇਰੇ ਫਾਦਰ ਨੂੰ ਫੋਨ ਕੀਤਾ, ਉਹ ਕਹਿੰਦੇ ਕਿ ਅਸੀਂ ਮਤਲਬ ਤੁਹਾਨੂੰ, ਉਹਨਾਂ ਦਾ ਕੋਈ ਅ, ਥਾਣੇ ਵਿੱਚ ਕੇਸ ਸੀਗਾ, ਉਸ ਰਿਗਾਰਡਿੰਗ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਤੁਹਾਨੂੰ ਪਰਸਨਲੀ ਮਿਲਣਾ ਹੈ। ਤੇ ਮੇਰੇ ਫਾਦਰ ਨੇ ਅੱਗੋਂ ਕਿਹਾ ਕਿ ਅੱਜ ਮੈਂ ਰੈਸਟ ਤੇ ਹਾਂ, ਕਿ ਮਤਲਬ ਮੈਂ ਅੱਜ ਉੱਥੇ ਆ ਨਹੀਂ ਸਕਦਾ, ਤੁਸੀਂ ਡਿਊਟੀ ਅਫਸਰ ਲੱਗੇ ਹੋਏ ਨੇ, ਉਹਨਾਂ ਨੂੰ ਮਿਲ ਲਓ। ਉਹਨਾਂ ਨੇ ਕਿਹਾ ਨਹੀਂ ਸਰ, ਮਤਲਬ ਅਸੀਂ ਤੁਹਾਡੇ ਨਾਲ ਹੀ ਮਿਲਣਾ। ਜਿਹੜੇ ਪੰਚ ਸਾਹਿਬ ਨੇ, ਉਹਨਾਂ ਨੇ ਵੀ ਕਿਹਾ ਕਿ ਨਹੀਂ, ਅਸੀਂ ਤੁਹਾਡੇ ਨਾਲ ਹੀ ਮਿਲਣਾ ਹੈ, ਤੁਸੀਂ ਇੱਕ ਵਾਰੀ ਸਾਡੇ ਨਾਲ ਮਿਲੋ ਪਰਸਨਲੀ। ਮੇਰੇ ਫਾਦਰ ਨੇ ਕਿਹਾ ਕਿ ਮੈਂ ਥਾਣੇ 'ਚ ਨਹੀਂ ਆ, ਮੈਂ ਇੱਥੇ ਰੂਮ ਲਿਆ ਹੋਇਆ, ਮੈਂ ਉੱਥੇ ਆ। ਉਹ ਕਹਿੰਦੇ ਕਿ ਅਸੀਂ ਦੋ ਮਿੰਟ ਥੱਲੇ ਭਾਵੇਂ ਖੜ੍ਹ ਕੇ ਰੂਮ ਦੇ ਹੀ ਗੱਲ ਕਰ ਲਾਂਗੇ, ਤੁਸੀਂ ਇੱਕ ਵਾਰੀ ਸਾਨੂੰ ਬੁਲਾ ਲਓ ਉੱਥੇ ਹੀ। ਉਹ ਨਾਰਮਲ ਮੈਂ ਮੰਨਦਾ ਇਹ ਇਸ ਗੱਲ ਉੱਤੇ ਉਹ ਕੁਝ ਨਹੀਂ ਹੈਗਾ ਕਿ ਮੇਰੇ ਫਾਦਰ ਵੀ ਕਹਿੰਦੇ ਕਿ ਹਾਂ, ਉਹ ਕੁੜੀ ਹੀ ਹੋਊਗੀ ਵਿੱਚ, ਕਿਉਂਕਿ ਜੇ ਉਹ ਵੀਡੀਓ ਇਦਾਂ ਨਾ, ਉਹ ਕੁੜੀ ਹੀ ਹੋਊਗੀ। ਪਰ ਉਹ ਸਰ ਗੱਲ ਉਹ ਇਦਾਂ ਨਹੀਂ ਹੈ, ਉਹ ਧੱਕੇ ਨਾਲ ਬਣਾਈ ਹੋਈ ਗੱਲ ਹੈ। ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਉਹ ਫਾਦਰ ਸਿਰਫ ਇੱਕ ਰਸਤਾ ਦਿਖਾ ਰਹੇ, ਉਹ ਕਹਿੰਦੇ ਅਸੀਂ ਇੱਥੇ ਖੜੇ ਹਾਂ। ਉਹ ਕਹਿੰਦੇ ਵੀਡੀਓ ਕਾਲ ਕਰ ਲਓ, ਮੈਂ ਤੁਹਾਨੂੰ ਦੱਸਦਾ ਰਸਤਾ ਕਿੱਥੇ ਕਰਕੇ ਹੈ। ਉਹਨਾਂ ਨੇ ਫੋਨ ਤੇ ਸਮਝਾਇਆ, ਉਹਨਾਂ ਨੂੰ ਸਮਝ ਨਹੀਂ ਲੱਗੀ। ਉਹਨਾਂ ਨੇ ਇਹੀ ਗੱਲ ਦੱਸੀ ਕਿ ਇੱਧਰੋਂ ਟਰਨ ਹੋ ਜਾਓ, ਬਸ ਇੰਨੀ ਕੁ ਹੀ ਸਰ ਗੱਲ, ਉਹ ਇੰਨੀ ਕੁ ਹੀ ਰਿਕਾਰਡਿੰਗ ਆ। ਪਰ ਹੁਣ ਉਹਦੇ ਨੂੰ ਵੀ ਐਡਿਟ ਕਰਕੇ ਉਹਦੇ ਨਾਲ ਇੱਕ ਰਿਕਾਰਡਿੰਗ ਜੋੜ ਕੇ ਉਹ ਕਿਸ ਹਿਸਾਬ ਨਾਲ ਪੇਸ਼ ਕੀਤਾ ਗਿਆ। ਅੱਛਾ, ਤੁਸੀਂ ਇਹ ਵੀ ਗੱਲ ਕਹਿੰਦੇ ਪਏ ਨੇ ਸਰ ਕਿ ਉਹ ਰੂਮ ਦੇ ਵਿੱਚ ਆਏ ਨੇ ਜਾਂ ਕੁਝ ਵੀ ਹੈ। ਸਰ, ਨੀਚੇ ਸ਼ਾਪ ਆ, ਜਿੱਥੇ ਮੇਰੇ ਫਾਦਰ ਨੇ ਰੂਮ ਲਿਆ ਸੀ ਨਾ, ਉਹਦੇ ਵੀ ਨੀਚੇ ਸ਼ਾਪ ਆ, ਉੱਥੇ ਵੀ ਸੀਸੀਟੀਵੀ ਕੈਮਰਾ ਲੱਗਾ। ਜੇ ਉਹਦੀ ਵੀ ਫੁਟੇਜ ਚਾਹੀਦੀ ਹੋਊਗੀ ਸਰ, ਤੁਸੀਂ ਉਹ ਵੀ ਦੱਸੋ, ਕੋਈ ਗੱਲ ਨਹੀਂ, ਆਪਾਂ ਉਹਦੀ ਉਹਨਾਂ ਨੂੰ ਵੀ ਅਪਰੋਚ ਕਰ ਲਾਂਗੇ, ਹਾਂ ਤੁਸੀਂ ਫੁਟੇਜ ਦੇ ਦਿਓ ਸਾਨੂੰ।
ਔਰ ਫਿਰ ਜੇ ਇਹ ਜਿਹੜੇ ਇਲਜ਼ਾਮ ਨੇ ਫਿਰ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ?
ਜੀ।
ਇਹ ਫਿਰ ਅ, ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਤਾਂ ਸੱਚਾਈ ਹੋਈ ਹੋਊਗੀ।
ਜੀ। ਸਰ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕੀਤੀ, ਇੱਥੋਂ ਜਿਹੜੇ ਕੀਮਤੀ ਭਗਤ ਨੇ, ਉੱਥੋਂ ਜਰਨੈਲ ਜੀ, ਰਾਮ ਜੀ, ਕਰਨੈਲ ਜੀ ਜਾਂ ਸਾਬਕਾ ਸਰਪੰਚ ਜਿਹੜੇ ਆਪਣੇ ਹੰਸਰਾਜ ਜੀ, ਅ, ਰਾਜਹੰਸ ਜੀ, ਉਹਨਾਂ ਦਾ ਨਾਮ ਅ, ਰਾਜਹੰਸ ਜੀ, ਹਾਂਜੀ। ਉਹਨਾਂ ਨੇ ਆਪਣੇ ਪਹਿਲਾਂ ਵੀ ਉਹਨਾਂ ਨਾਲ ਕੋਈ ਰੰਜਿਸ਼ਾਂ ਸੀਗੀਆਂ, ਉਹ ਕਿੱਦਾਂ ਸੀਗੀਆਂ ਸਰ? ਈਵਨ ਇਹਨਾਂ ਨੇ ਚਲੋ ਉਸ ਚੀਜ਼ ਦਾ ਬਹੁਤ ਮੁੱਦਾ ਬਣਾਇਆ। ਮੇਰੇ ਫਾਦਰ ਨੇ ਦੁਬਾਰਾ ਫਿਰ ਉੱਥੇ ਆਉਣ ਉੱਥੇ ਹੀ ਜਾ ਕੇ ਮਾਫੀ ਮੰਗ ਲਈ ਕਿ ਹਾਂਜੀ ਕਿ ਮੈਂ ਆਹ ਸੋਚਿਆ ਸੀਗਾ ਕਿ ਇੱਥੇ ਕੋਈ ਰਾਜਨੀਤਿਕ ਮੁੱਦੇ ਦਾ ਮੁੱਦਾ ਨਾ ਬਣ ਜਾਵੇ, ਮੈਂ ਤਾਂ ਕਰਕੇ ਇਹਨਾਂ ਨੂੰ ਮਨਾ ਕੀਤਾ ਸੀ। ਇਹਨਾਂ ਨੇ ਉਸ ਚੀਜ਼ ਦੀ ਰੰਜਿਸ਼ ਕੱਢੀ ਹੈ ਸਰ। ਇਹਨਾਂ ਨੇ ਉਸੇ ਦਿਨ ਤੋਂ ਟਰੈਪ ਲਾਉਣਾ ਸ਼ੁਰੂ ਕੀਤਾ ਸਰ। ਤੁਸੀਂ ਮੰਨੋਗੇ ਸਰ, ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਾ ਕਿ ਇਹਨਾਂ ਨੇ ਬਕਾਇਦਾ ਦਾ ਪਰਚਾ ਕਟਵਾ ਰਹੇ ਜਾਂ ਕਿੱਦਾਂ, ਮੈਂ ਸਰ ਮਾਰਨਿੰਗ ਇਕੱਲਾ ਹੀ ਇਹਨਾਂ ਦੇ ਘਰੇ ਗਿਆ ਜਰਨੈਲ ਜੀ ਉਹਨਾਂ ਦੇ। ਇਹਨਾਂ ਦੇ ਮੈਂ ਘਰੇ ਜਾ ਕੇ ਰਿਕੁਐਸਟ ਕੀਤੀ ਹੈ ਕਿ ਤੁਹਾਨੂੰ ਮੇਰੇ ਫਾਦਰ ਦਾ ਪਤਾ ਹੈ ਕਿ ਤੁਸੀਂ ਇਹ ਗਲਤ ਐਲੀਗੇਸ਼ਨ, ਇਹ ਮੈਨੂਪਲੇਟ ਜਿਹੀਆਂ ਹੋ ਕੇ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਕਿ ਤੁਸੀਂ ਨਾ ਕਰਵਾਓ।
ਹੂੰ
ਮੈਨੂੰ ਬਕਾਇਦਾ ਇਹਨਾਂ ਕਿਹਾ, ਕਹਿੰਦੇ ਕਾਕਾ ਤੇਰੇ ਪਿਓ ਨੇ ਮੇਰੇ ਕੋਲ ਭਰੀ ਸਭਾ ਦੇ ਵਿੱਚ ਉੱਥੇ ਮਾਈਕ ਖੋਹਿਆ ਸੀ, ਉਹਨੂੰ ਸੋਚਣਾ ਚਾਹੀਦਾ ਸੀ ਉਹ ਪੰਗਾ ਕਿਹਨਾਂ ਲੈਣ ਡਿਆ। ਫਿਰ ਬਕਾਇਦਾ ਇਹਨਾਂ ਨੇ ਮੈਨੂੰ ਇੰਨੀ ਗੱਲ, ਮੈਂ ਇਹਨਾਂ ਕੋਲ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇਮੇਜ ਖਰਾਬ ਹੋਣ ਡਈ ਉਹਨਾਂ ਦੀ, ਤੁਸੀਂ ਨਾ ਕਰੋ। ਇਹ ਕਹਿੰਦੇ ਮੈਂ ਆਪਣੀ ਟੀਮ ਨਾਲ ਗੱਲ ਕਰਦਾ। ਇਹਨਾਂ ਨੇ ਆਪਣੀ ਇਹਨਾਂ ਦੇ ਨਾਲ ਇੱਕ ਹੋਰ ਨੇ ਡਰੱਗ ਪੈਡਲਰ ਨੇ ਉਹ, ਉਹਨਾਂ ਦੇ ਉੱਤੇ ਸੱਤ ਤੋਂ ਅੱਠ ਪਰਚੇ ਚੱਲ ਰਹੇ ਨੇ ਉੱਥੇ ਹੀ ਥਾਣੇ 'ਚ, ਜਿਨ੍ਹਾਂ ਨੂੰ ਇਹ ਸਮਾਜ ਸੇਵੀ ਨਾਲ ਕਹਿ ਕੇ ਲੈ ਕੇ ਆ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸ਼ਹਿਜ਼ਾਦ ਭੱਟੀ ਵੀਡੀਓ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਨਾਮ ਵੀ ਲੈ ਰਿਹਾ ਆ, ਉਹਨਾਂ ਨੂੰ ਨਾਲ ਲੈ ਕੇ ਤੁਰਦੇ ਨੇ ਇਹ।
ਹੂੰ
ਤੇ ਇਹ ਆਪਣੇ ਉਹਨਾਂ ਨੂੰ ਨਾਲ ਲੈ ਕੇ ਆਏ। ਉਹ ਮੈਨੂੰ ਕਹਿੰਦੇ ਕਿ ਉਹਨਾਂ ਨੇ ਪੈਂਸਰ ਤੇ ਕਿਹਾ, ਕਹਿੰਦੇ ਆਪਣੇ ਫਾਦਰ ਨੂੰ ਬੁਲਾ। ਮੈਂ ਕਿਹਾ ਮੈਂ ਬੁਲਾ ਲੈਂਦਾ ਤੇ ਤੁਹਾਡੇ ਘਰੇ ਬੁਲਾਉਣਾ। ਕਹਿੰਦੇ ਨਹੀਂ ਸਾਡੇ ਘਰੇ ਨਹੀਂ ਬੁਲਾਉਣਾ, ਆਪਾਂ ਕਿਤੇ ਉਰੇ ਪਰੇ ਜਗ੍ਹਾ ਰੱਖਦੇ ਹਾਂ। ਸਰ ਇਹ ਸਾਨੂੰ ਹੁਣ ਆਪਣੇ ਪਿੰਡ ਤੋਂ ਚਾਰ ਪੰਜ ਕਿਲੋਮੀਟਰ ਦੂਰ ਲੈ ਗਏ। ਉੱਥੇ ਕਾਂਗੜਾਈਆਂ ਪਿੰਡ ਹੈ ਜੀ, ਉਹਦੇ ਥੱਲੇ ਅੰਡਰਬ੍ਰਿਜ ਬਣਿਆ ਹੋਇਆ। ਉੱਥੇ ਜਾ ਕੇ ਸਾਡੇ ਵੀ ਫੋਨ ਸਾਈਡ ਤੇ ਰੱਖ ਦਿੱਤੇ, ਆਪਣੇ ਵੀ ਸਾਈਡ ਤੇ ਰੱਖ ਦਿੱਤੇ। ਉੱਥੇ ਮੇਰੇ ਫਾਦਰ ਨੂੰ ਇਹਨਾਂ ਨੇ ਸਿੱਧਾ ਸਿੱਧਾ ਕਿਹਾ, ਕਹਿੰਦੇ ਤੂੰ SHO ਲੱਗਾ ਰਿਹਾ ਆ, ਬਹੁਤ ਕਮਾਈਆਂ ਕੀਤੀਆਂ ਹੋਣੀਆਂ, ਇੱਕ ਕਰੋੜ ਦੇ ਦੇ ਆ ਭਈਆ ਕਿ ਭਈਏ ਰਾਣੀ, ਇਹ ਕਿੱਥੇ ਗੈਪ ਹੋਣੇ ਤੈਨੂੰ ਪਤਾ ਵੀ ਨਹੀਂ ਲੱਗਣਾ। ਇਹਨਾਂ ਨੇ ਸਾਫ਼ ਮੇਰੇ ਫਾਦਰ ਨੂੰ ਕਿਹਾ ਇੱਕ ਕਰੋੜ ਦੇ ਦੇ, ਇਹ ਕੁਛ ਨਹੀਂ ਦਿਖੂਗਾ ਸਾਹਮਣੇ। ਮੇਰੇ ਫਾਦਰ ਨੇ ਉਸ ਟਾਈਮ ਤੇ ਵੀ ਹੱਥ ਜੋੜੇ। ਉਹਨਾਂ ਨੇ ਕਿਹਾ ਕਿ ਮੇਰੀ ਇੰਨੀ ਗੁੰਜਾਇਸ਼ ਨਹੀਂ, ਨਾ ਮੈਂ ਭਾਈ ਇਹ ਕੋਈ ਰਿਸ਼ਵਤ ਇੰਨੀ ਲਈ ਹੈ ਕਿ ਇਹ ਮਤਲਬ ਮੈਨੂੰ ਕੋਈ ਕਹਿ ਦੇਵੇ ਕਿ ਆਪਣੇ ਪੈਸੇ ਲਏ ਆ ਤੇ ਮੈਂ ਤੁਹਾਨੂੰ ਇੰਨੇ ਪੈਸੇ ਦੇ ਦੇਵਾਂ। ਉਹਨਾਂ ਨੇ, ਮੈਂ ਤੇ ਮੇਰੇ ਬ੍ਰਦਰ ਖੜੇ ਸੀ ਉੱਥੇ, ਅਸੀਂ ਬਕਾਇਦਾ ਉਹ ਮੇਰੇ ਕੋਲ ਆਏ, ਸਾਡੇ ਅੱਖਾਂ ਭਰ ਕੇ ਆਏ, ਕਹਿੰਦੇ ਕਹਿੰਦੇ ਯਾਰ ਇੰਨੇ ਪੈਸੇ ਕਹਿਣ ਡਿਆ ਆਪਾਂ ਕਿੱਥੋਂ ਦੇਣੇ। ਮੈਂ ਮੇਰੇ ਬ੍ਰਦਰ ਨੇ ਹੱਥ ਜੋੜੇ ਨਾ ਅੱਗੇ ਕਿ ਤੁਸੀਂ ਇਹ ਨਾ ਕਰੋ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਤੁਸੀਂ ਸਾਡੇ ਘਰ ਬਾਰ ਦੇਖੋ ਜਾ ਕੇ, ਕੱਲੀ ਕੱਲੀ ਚੀਜ਼ ਸਰ ਲੋਨ ਦੇ ਉੱਤੇ ਆ, ਈ ਐਮ I ਜਾਂਦੀ ਸਾਡੇ ਅਕਾਊਂਟਸ 'ਚੋਂ ਜਾਂਦੀਆਂ ਨੇ। ਮੈਂ ਇਹਨਾਂ ਕੋਲ ਬਕਾਇਦਾ ਰਿਕੁਐਸਟ ਕੀਤੀ, ਕਹਿੰਦੇ ਸੱਤਰ ਪਝੱਤਰ, ਫਿਰ ਹਾਰ ਕੇ ਇਹ ਪੰਜਾਹ ਤੇ ਮੰਨੇ, ਕਹਿੰਦੇ ਜੀ ਅਸੀਂ ਪੰਜਾਹ ਲੱਖ ਦੇ ਦਿਓ ਤੇ ਫੇਰ ਹੀ ਹੋਣਾ, ਨਹੀਂ ਤਾਂ ਨਹੀਂ ਹੋਣਾ। ਬਕਾਇਦਾ ਫਿਰ ਉੱਥੋਂ ਸਾਡੇ ਕੋਲ ਜਦੋਂ ਅਸੀਂ ਉੱਥੋਂ ਨਿਕਲ ਆਏ, ਹੱਥ ਡੈਡੀ ਨੇ ਵੀ ਕਹਿ ਤਾ, ਕਹਿੰਦੇ ਅਸੀਂ ਨਹੀਂ ਦੇ ਸਕਦੇ ਤੁਸੀਂ, ਫਿਰ ਕਹਿੰਦੇ ਘਰ ਬਾਰ ਵੇਚ ਦਿਓ। ਸਾਨੂੰ ਸਾਫ਼ ਉਹ ਬੰਦਾ ਸਰ ਲਾਈਵ ਹੋ ਕੇ ਪ੍ਰੈਸ ਕਾਨਫਰੰਸਾਂ ਵਿੱਚ ਮੇਰੇ ਫਾਦਰ ਨੂੰ ਦੁਸ਼ਟ ਆਤਮਾ, ਕਦੀ ਕੁਛ ਕਦੀ ਕੁਛ, ਇੰਨੇ ਮੰਦੇ ਚੰਗੇ ਮੈਂ ਕਹਿੰਦਾ ਵਰਡ ਬੋਲਣ ਡਿਆ ਨਾ ਸਰ। ਉਹ ਉਹਦੀ ਆਪਣੀ ਇਮੇਜ ਵੀ ਦੇਖੋ, ਸ਼ਹਿਰ ਦਾ ਕੋਈ ਥਾਣਾ ਹੈ ਨਹੀਂ ਜਿੱਥੇ ਉਹਦੇ ਖਿਲਾਫ ਪਰਚਾ ਹੈ ਨਹੀਂ ਕੋਈ। ਸਰ ਆਪਣੇ ਕੀ ਕਹਿੰਦੇ ਨੂੰ ਇਹ ਜਿਹੜਾ ਸਮਾਜ ਸੇਵੀ ਬਣਨ ਡਿਆ, ਜਿਹੜਾ ਕਹਿਣ ਡਿਆ ਦੂਜੀ ਦੀ ਬੇਟੀ ਨੂੰ ਬੇਟੀ ਕਹਿਣ ਡਿਆ, ਸਰ ਇਹਦੇ ਆਪਣੀ ਨੂੰਹ ਨੇ ਇਹਦੇ ਖਿਲਾਫ ਐਨ ਆਰ ਆਈ ਥਾਣੇ ਦੇ ਵਿੱਚ ਪਰਚਾ ਦਿੱਤਾ ਹੋਇਆ ਕਿ ਮੇਰੇ ਨਾਲ ਇਹਨੇ ਗਲਤ ਛੇੜਖਾਨੀ ਕੀਤੀ ਹੈ।
ਹੂੰ।
ਉੱਥੇ ਵੀ ਇਹਨੇ ਉਹਦੇ ਖਿਲਾਫ ਦਰਖਾਸਤ ਸਰ, ਇਹਦੇ ਤੇ ਪਤਾ ਨਹੀਂ ਕਿ ਕਤਲ ਕੇਸ ਦੇ ਵਿੱਚ ਇਹ ਬੋਲਣ ਡਿਆ ਸਰ। ਫਿਰ ਉਸ ਤੋਂ ਬਾਅਦ ਰੱਬ ਤੇਰਾ ਭਲਾ ਕਰੇ ਕਿੰਨੇ ਕਿ ਇਹਨੇ ਜਨਾਨੀ ਇੱਕ ਗੜੀ ਦੇ ਵਿੱਚ ਜਨਾਨੀ, ਉਹਦੇ ਨਾਲ ਇਹਨੇ ਮਾਰ ਕੁਟਾਈ ਕੀਤੀ ਸਰ, ਇਹ ਸਿਰਫ ਇਸੇ ਚੀਜ਼ ਕਰਕੇ ਕਿ ਉਹਨੇ ਇਹਦੀ ਘਰ ਵਾਲੀ ਨੂੰ ਵੋਟਾਂ ਨਹੀਂ ਪਾਈਆਂ। ਉਹ ਵੀ ਸਰ ਪਰਚੇ ਬਕਾਇਦਾ ਹੈਗੇ, ਸਾਰਾ ਕੁਝ ਹੈਗਾ ਉਹਦੇ ਆਪਣੇ ਕੋਲ ਐਵੀਡੈਂਸ ਹੈਗਾ ਇਸ ਚੀਜ਼ ਦਾ।
ਹੁਣ ਤੁਹਾਡੀ ਮੰਗ ਕੀ ਅਖੀਰ ਦੇ?
ਤੁਸੀਂ ਹੁਣ ਕੀ ਚਾਹੁੰਦੇ ਕੀ ਇਹਨੂੰ?
ਸਰ ਸਾਡੀ ਸਰ ਮੰਗ ਸਾਡੀ ਮੰਗ ਸਰ ਇਹੀ ਹੈ ਜੀ ਕਿ ਆਪਣਾ ਸਾਡੀ ਵੀ ਸੁਣਵਾਈ ਹੋ ਸਕੇ ਸਰ, ਸਾਡੀ ਕਿਸੇ ਬੰਨੇ ਕੋਈ ਸੁਣਵਾਈ ਨਹੀਂ ਹੋਣ ਡਈ।
ਠੀਕ।
ਮੇਰੇ।
ਹਾਂਜੀ।
ਹਾਂਜੀ, ਕੀ ਨਾਮ ਜੀ ਤੁਹਾਡਾ?
ਪਿੰਕੀ।
ਔਰ ਜਿਨ੍ਹਾਂ ਦੀ ਆਡੀਓ ਵਾਇਰਲ ਹੋ ਰਹੀ ਹੈ, ਇਹ ਕੀ ਲੱਗਦੇ ਨੇ ਤੁਹਾਡੇ?
ਪਾਪਾ ਲੱਗਦੇ ਸਾਡੇ, ਸਹੁਰਾ ਸਾਹਿਬ।
ਔਰ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮਸਲੇ ਦੇ ਉੱਤੇ ਤੁਸੀਂ ਪ੍ਰੈਸ ਦੇ ਸਾਹਮਣੇ ਆਏ ਹੋ, ਕੀ ਪੱਖ ਰੱਖਣਾ ਚਾਹੁੰਦੇ ਹੋ?
ਅਸੀਂ ਇਹੀ ਪੱਖ ਰੱਖਣਾ ਚਾਹੁੰਦੇ ਹਾਂ ਕਿ ਜਿਹੜੀਆਂ ਸਾਨੂੰ ਆ ਕਾਲਾਂ ਆ ਰਹੀਆਂ ਆ, ਸਾਡੀ ਫੈਮਿਲੀ ਨੂੰ ਐਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕਿ ਸਾਡੇ ਬੱਚੇ ਵੀ ਸਕੂਲ ਨਹੀਂ ਜਾ ਪਾ ਰਹੇ, ਸਾਡੀ ਬਹੁਤ ਬਦਨਾਮੀ ਹੋ ਰਹੀ ਆ। ਸਾਨੂੰ ਸੇਫਟੀ ਚਾਹੀਦੀ ਆ, ਇੱਕ ਸਾਡੀ ਸੁਣੀ ਜਾਵੇ, ਅਸੀਂ ਇਹ ਕਹਿ ਰਹੇ ਹਾਂ।
ਜੇਕਰ ਤੁਹਾਡਾ ਕੋਈ ਨੁਕਸਾਨ ਵਗੈਰਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ?
ਉਹ ਜ਼ਿੰਮੇਵਾਰ ਹੋਣਗੇ ਜਿਹੜੇ ਸਾਨੂੰ ਇਹ ਕਾਲਾਂ ਕਰਵਾ ਰਹੇ ਆ, ਜ਼ਿੰਮੇਵਾਰ ਇਹ ਹੋਣਗੇ। ਕੀਮਤੀ ਭਗਤ ਜੀ ਆ, ਜਰਨੈਲ ਜੀ, ਰਾਮ ਜੀ, ਕਰਨੈਲ ਜੀ, ਇਹ ਸਾਨੂੰ ਕਾਲਾਂ ਕਰਵਾ ਰਹੇ ਆ ਤੇ ਬਾਰ-ਬਾਰ ਕਾਲਾਂ ਆ ਰਹੀਆਂ ਆ।
ਜਦ ਪਰਚਾ ਦਰਜ ਹੋ ਚੁੱਕਾ ਹੈ, ਫਿਰ ਤੁਹਾਨੂੰ ਕਿਉਂ ਤੰਗ ਕਰ ਰਹੇ ਨੇ?
ਸਾਡੇ ਕੋਲ ਪੈਸੇ ਦੀ ਮੰਗ ਕਰ ਰਹੇ ਆ, ਕਦੀ ਕਰੋੜ ਰੁਪਇਆ ਮੰਗ ਰਹੇ ਆ, ਕਦੀ ਸੱਤਰ ਹਜ਼ਾਰ ਕਹਿ ਰਹੇ ਆ, ਸੱਤਰ ਲੱਖ ਕਹਿ ਰਹੇ ਆ, ਕਦੀ ਪੰਜਾਹ ਲੱਖ ਕਹਿੰਦੇ ਪਏ ਆ।
ਕੀ ਇਹਦਾ ਸਬੂਤ ਹੈਗਾ ਤੁਹਾਡੇ ਕੋਲ?
ਹਾਂਜੀ, ਸਬੂਤ ਇਹ ਆ ਕਿ ਕੋਈ ਆਈਡੀਓ ਨਹੀਂ ਹੈਗੀ ਕਿ ਜਾਂਦੇ ਜਿੱਥੇ ਮਿਲੇ ਆ ਉਹ ਵੀਡੀਓ ਹੈ ਜਿੱਥੇ ਕੀ ਗੱਲਬਾਤ ਹੋਈ ਆ, ਪਰ ਉੱਦਾਂ ਕੋਈ ਸਬੂਤ ਨਹੀਂ ਆ, ਕੋਈ ਆਈਡੀਓ ਨਹੀਂ ਮਿਲੀ।
ਬਕਾਇਦਾ ਡੰਪ ਬਕਾਇਦਾ
ਜਦੋਂ ਇਹ ਗੱਲ ਕਰਨ ਜਾਂਦੇ ਸੀਗੇ, ਉਹਨਾਂ ਨੇ ਆਪਣੇ ਫੋਨ ਸਾਈਡ ਤੇ ਰਖਵਾ ਦਿੰਦੇ ਸੀਗੇ ਕਿ ਕੋਈ ਇੱਦਾਂ ਦਾ ਸਾਡੇ ਕੋਲ ਪ੍ਰੂਫ ਨਹੀਂ ਆ, ਪਰ ਉਹ ਸਾਨੂੰ ਬਲੈਕਮੇਲ ਕਰ ਰਹੇ ਆ।
ਕਿਤੇ ਇਹ ਤਾਂ ਨਹੀਂ ਤੁਸੀਂ ਹੁਣ ਜਦੋਂ ਉਹਨਾਂ ਤੁਹਾਡੇ ਤੇ ਕੋਈ ਇਹੋ ਜਿਹਾ ਕੰਮ ਕੀਤਾ ਵੀ ਤੁਸੀਂ ਹੁਣ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੀ ਛਵੀ ਖਰਾਬ ਕਰ ਚੁੱਕੇ ਜਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਆਵੇ?
ਨਹੀਂ, ਐਵੀਡੈਂਸ ਹੈਗੀ ਬਕਾਇਦਾ।
ਨਹੀਂ, ਸਾਡੇ ਕੋਲ ਜਿਹੜੀ ਉਹ ਆਈਡੀਓ ਆਈ ਆ, ਜਿਹੜੀ ਬਲੈਕਮੇਲਿੰਗ ਦੀ ਕਾਲ ਆਈ ਆ ਸਾਈਡ ਤੇ, ਉਹਨਾਂ ਨੇ ਸਾਨੂੰ ਪਿੱਛੇ ਹਟਣ ਲਈ ਕਿਹਾ ਆ, ਉਹ ਸਾਡੇ ਕੋਲ ਵੀਡੀਓ ਹੈ।
ਹੂੰ।
ਉਹਨਾਂ ਨੇ ਕਿਹਾ ਹੈ ਕਿ ਤੁਹਾਡੇ ਪਰਿਵਾਰ ਨੂੰ ਨਹੀਂ ਛੱਡਣਾ, ਸਾਡੇ ਪਾਪਾ ਨੂੰ ਖੁਦ ਕਹਿ ਰਿਹਾ ਕਿ ਤੁਹਾਨੂੰ ਨਹੀਂ ਛੱਡਣਾ, ਕਿ ਸਾਨੂੰ ਨੰਬਰ ਸਾਰਾ ਕੁਝ ਉੱਤੇ ਆ ਰਿਹਾ ਵਾ, ਉਹ ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਹਾਂ।
ਉਹਨੂੰ ਬੱਚੇ ਪਿਆਰੇ ਨੇ।
ਖੈਰ, ਪੀੜਤ ਪਰਿਵਾਰ ਦਾ ਕਹਿਣਾ ਹੈ ਕਿ SHO ਤੇ ਲੱਗੇ ਹੋਏ ਸਾਰੇ ਇਲਜ਼ਾਮ ਬੇਬੁਨਿਆਦ ਨੇ, ਝੂਠਾ ਉਸ ਨੂੰ ਫਸਾਇਆ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।